ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਹਾਂ। ਜਿਹੜੇ ਲੋਕ ਦਿੱਲੀ ਵਾਲੇ ਪਾਸੇ ਕੂਚ ਕਰਦੇ ਨੇ, ਉਹਨਾਂ ਦੇ ਲਈ ਬਹੁਤ ਅਹਿਮ ਖਬਰ ਹੈ। ਬਾਰਡਰ ਖੋਲ ਦਿੱਤਾ ਗਿਆ ਹੈ। ਬਾਰਡਰ ਖੋਲਿਆ ਗਿਆ ਅੰਬਾਲਾ ਤੋਂ ਚੰਡੀਗੜ੍ਹ ਵਾਲਾ ਹਾਈਵੇ ਦੇ ਉੱਤੇ। ਅਹਿਮ ਖਬਰ ਇਸ ਦੇ ਨਾਲ ਹੀ ਸ਼ੁਰੂਆਤ ਕਰ ਰਹੇ ਹਾਂ। ਅੰਬਾਲਾ ਤੋਂ ਚੰਡੀਗੜ੍ਹ ਆਉਣ ਜਾਣ ਵਾਲਿਆਂ ਦੇ ਲਈ ਇੱਕ ਰਾਹਤ ਭਰੀ ਖਬਰ ਹੈ। ਚੰਡੀਗੜ੍ਹ ਅੰਬਾਲਾ ਹਾਈਵੇ ਦਾ ਇੱਕ ਪਾਸਾ ਖੋਲ ਦਿੱਤਾ ਗਿਆ। Dappar toll plaza ਦੇ ਉੱਤੇ ਜੋ ਬੈਰੀਕੇਡ ਕਰਕੇ ਰਾਹ ਰੋਕ ਦਿੱਤਾ ਗਿਆ ਸੀ, ਉਹ ਖੋਲਿਆ ਗਿਆ ਹੈ। ਕਿਸਾਨਾਂ ਦੇ ਅੰਦੋਲਨ ਦੀ ਵਜ੍ਹਾ ਦੇ ਨਾਲ ਰਾਹ ਨੂੰ ਬੰਦ ਕੀਤਾ ਗਿਆ ਸੀ। ਜੇਸੀਬੀ ਮਸ਼ੀਨਾਂ ਦੇ ਨਾਲ ਹਟਾਏ ਗਏ ਨੇ ਬੈਰੀਕੇਡ। ਰਾਹ ਬੰਦ ਹੋਣ ਕਾਰਨ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਬਹੁਤ ਅਹਿਮ ਖਬਰ ਹੈ ਇਸ ਸਮੇਂ। ਤਾਂ ਮੌਜੂਦਾ ਸਮੇਂ ਦੇ ਵਿੱਚ ਜੇ ਅਸੀਂ ਸਿੱਧੇ ਤੌਰ ਦੇ ਉੱਤੇ ਦੇਖੀਏ ਤਾਂ ਹੁਣ ਰਾਹ ਕਿਹੜੇ ਬੰਦ ਨੇ? ਹੁਣ ਦੋ ਹੀ ਬਾਰਡਰ ਇਸ ਸਮੇਂ ਬੰਦ ਨੇ, ਇੱਕ ਖਨੌਰੀ ਵਾਲਾ ਤੇ ਦੂਜਾ ਸ਼ੰਭੂ ਵਾਲਾ। ਦੋ ਬਾਰਡਰ ਜਿੱਥੇ ਕਿਸਾਨ ਡਟੇ ਹੋਏ ਨੇ। ਇਸ ਤੋਂ ਪਹਿਲਾਂ ਕੀ ਹੋਇਆ ਸੀ? ਇੱਕ ਰਾਹ ਏ ਜਦੋਂ ਆਪਾਂ ਪਟਿਆਲਾ ਤੋਂ ਖਨੌਰੀ ਹੁੰਦੇ ਹੋਏ, ਜੀਂਦ, ਰੋਹਤਕ ਹੁੰਦੇ ਹੋਏ ਦਿੱਲੀ ਜਾਂਦੇ ਆ, ਉਹ ਰਾਹ ਬੰਦ ਕੀਤਾ ਗਿਆ ਸੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਪ੍ਰੋਪਰ ਬੈਰੀਕੇਡ ਲਗਾ ਕੇ ਜਿੱਥੇ ਪ੍ਰਦਰਸ਼ਨ ਹੋਇਆ। ਇਨਫੈਕਟ ਕਿਸਾਨ ਹੁਣ ਵੀ ਬੈਠੇ ਹੋਏ ਨੇ, ਉਹ ਰੋਡ ਬੰਦ ਸੀ। ਇੱਕ ਰਾਹ ਜਦੋਂ ਆਪਾਂ ਲੁਧਿਆਣਾ ਤੋਂ ਅੰਬਾਲੇ ਵਾਲੇ ਪਾਸੇ ਜਾਂਦੇ ਹਾਂ, ਲੁਧਿਆਣਾ, ਖੰਨਾ, ਸਰਹੰਦ, ਰਾਜਪੁਰਾ ਹੁੰਦੇ ਹੋਏ ਅੰਬਾਲਾ, ਤਾਂ ਉਹ ਸ਼ੰਭੂ ਬੈਰੀਅਰ ਜਿਹੜਾ ਆਂਦਾ ਹੈ, ਉੱਥੇ ਬੈਰੀਕੇਡ ਕੀਤਾ ਗਿਆ ਸੀ, ਉਹ ਵੀ ਬੰਦ ਹੈ। ਇੱਕ ਹੋਰ ਮੁੱਖ ਮਾਰਗ ਦੇ ਤੌਰ ਦੇ ਉੱਤੇ ਜਿਹੜਾ ਰਸਤਾ ਇਸਤੇਮਾਲ ਕੀਤਾ ਜਾਂਦਾ ਹੈ, ਜਦੋਂ ਚੰਡੀਗੜ੍ਹ ਤੋਂ ਡੇਰਾਬੱਸੀ ਹੁੰਦੇ ਹੋਏ ਅੰਬਾਲਾ ਪਹੁੰਚਦੇ ਹਾਂ ਤੇ ਅੰਬਾਲੇ ਤੋਂ ਅੱਗੇ ਦਿੱਲੀ ਜਾਣਾ ਹੁੰਦਾ ਹੈ। ਦਰਅਸਲ ਕਿਸਾਨ ਚੰਡੀਗੜ੍ਹ ਅੰਬਾਲਾ ਹਾਈਵੇ ਦੇ ਉੱਤੇ ਤਾਂ ਨਹੀਂ ਪਹੁੰਚੇ ਸੀ, ਉੱਥੇ ਉਹਨਾਂ ਨੇ ਪ੍ਰਦਰਸ਼ਨ ਨਹੀਂ ਕੀਤਾ, ਪਰ ਇਹਤਿਆਤ ਦੇ ਤੌਰ ਦੇ ਉੱਤੇ ਹਰਿਆਣਾ ਪ੍ਰਸ਼ਾਸਨ ਨੇ ਉਹ ਰਾਹ ਨੂੰ ਵੀ ਬੰਦ ਕਰ ਦਿੱਤਾ ਸੀ। ਇਸ ਕਰਕੇ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਬਹੁਤ ਅਹਿਮ ਖਬਰ ਇਸ ਕਰਕੇ ਵੀ ਹੈ ਕਿਉਂਕਿ ਜੇਕਰ ਤੁਸੀਂ ਹੁਣ ਦਿੱਲੀ ਜਾਣਾ ਚਾਹੁੰਦੇ ਹੋ ਤਾਂ ਜ਼ਿਆਦਾ ਘੁੰਮਣ ਘੇਰੀਆਂ ਦੇ ਵਿੱਚ ਨਾ ਪਾਓ, ਤਾਂ ਇੱਥੋਂ ਸਿੱਧਾ ਤੁਸੀਂ ਲੁਧਿਆਣੇ ਤੋਂ ਨਿਕਲ ਰਹੇ ਹੋ, ਪਟਿਆਲੇ ਤੋਂ ਨਿਕਲ ਰਹੇ ਹੋ, ਤਾਂ ਪਟਿਆਲਾ ਤੋਂ ਸਿੱਧਾ ਤੁਸੀਂ ਜ਼ੀਰਕਪੁਰ ਆਓ, ਜ਼ੀਰਕਪੁਰ ਤੋਂ ਡੇਰਾਬੱਸੀ ਹੁੰਦੇ ਹੋਏ, ਇਨਫੈਕਟ ਇੱਕ ਲਾਲੜੂ ਹੋ ਕੇ ਵੀ ਰੂਟ ਹੈਗਾ, ਉਸ ਨੂੰ ਵੀ ਇਖਤਿਆਰ ਕਰ ਸਕਦੇ ਹੋ। ਜੇ ਤੁਸੀਂ ਲੁਧਿਆਣਾ ਤੋਂ ਆ ਰਹੇ ਹੋ ਤਾਂ ਤੁਸੀਂ ਸਰਹੰਦ ਹੁੰਦੇ ਹੋਏ ਚੰਡੀਗੜ੍ਹ ਪਹੁੰਚੋ, ਚੰਡੀਗੜ੍ਹ ਤੋਂ ਏਅਰਪੋਰਟ ਰੋਡ ਜ਼ੀਰਕਪੁਰ, ਜ਼ੀਰਕਪੁਰ ਤੋਂ ਹੁੰਦੇ ਹੋਏ ਤੁਸੀਂ ਡੇਰਾਬੱਸੀ, ਡੇਰਾਬੱਸੀ ਤੋਂ ਤੁਸੀਂ ਅੰਬਾਲਾ, ਅੰਬਾਲੇ ਤੋਂ ਅੱਗੇ ਦਿੱਲੀ ਪਹੁੰਚ ਜਾਓਗੇ। ਇਸੇ ਤਰੀਕੇ ਨਾਲ ਜੇਕਰ ਤੁਸੀਂ ਜਲੰਧਰ ਤੋਂ ਆ ਰਹੇ ਹੋ ਤਾਂ ਜਲੰਧਰ ਵਾਲੇ ਪਾਸੇ ਤੋਂ ਆਉਂਦੇ ਹੋਏ ਤਾਂ ਤੁਸੀਂ ਰੋਪੜ, ਰੋਪੜ ਤੋਂ ਅੱਗੇ ਆ ਕੇ ਕੁਰਾਲੀ, ਖਰੜ ਹੁੰਦੇ ਹੋਏ ਤੁਸੀਂ ਮੋਹਾਲੀ ਐਂਟਰ ਕਰੋਗੇ, ਮੋਹਾਲੀ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਨਿਕਲਦੇ ਹੋਏ ਤੁਸੀਂ ਜ਼ੀਰਕਪੁਰ, ਡੇਰਾਬੱਸੀ ਹੁੰਦੇ ਹੋਏ ਦਿੱਲੀ ਵਾਲੇ ਪਾਸੇ, ਅੰਬਾਲੇ ਵਾਲੇ ਪਾਸੇ ਜਾ ਸਕਦੇ ਹੋ। ਤਾਂ ਇਹ ਖਬਰ ਇਸ ਕਰਕੇ ਵੀ ਅਹਿਮ ਹੋ ਜਾਂਦੀ ਹੈ ਕਿਉਂਕਿ ਰਾਹਗੀਰਾਂ ਨੂੰ ਬਹੁਤ ਦਿੱਕਤ ਆ ਰਹੀ ਸੀ। ਤਾਂ ਇਸ ਤੋਂ ਪਹਿਲਾਂ ਜਿਹੜਾ ਸ਼ਾਹਬਾਦ ਮਾਰਕੰਡਾ ਵਾਲਾ ਬੈਰੀਕੇਡ ਆ, ਉਸ ਨੂੰ ਹਟਾ ਦਿੱਤਾ ਗਿਆ ਸੀ। ਉਸ ਤੋਂ ਪਹਿਲਾਂ ਸਿੰਘੂ ਤੇ ਟਿੱਕਰੀ ਬਾਰਡਰ ਤੋਂ ਵੀ ਰਾਹ ਖੋਲ ਦਿੱਤੇ ਗਏ ਸਨ। ਹੁਣ ਖਨੌਰੀ ਤੇ ਸ਼ੰਭੂ ਨੂੰ ਛੱਡ ਕੇ ਤਕਰੀਬਨ ਸਾਰੇ ਰਾਹ ਖੁੱਲ ਚੁੱਕੇ ਨੇ। ਹਾਲਾਂਕਿ ਅੰਬਾਲਾ ਚੰਡੀਗੜ੍ਹ ਰੂਟ ਦੇ ਉੱਤੇ ਇੱਕੋ ਪਾਸਾ ਖੋਲਿਆ ਗਿਆ ਹੈ, ਪਰ ਤੁਸੀਂ ਇਹ ਕਹਿ ਸਕਦੇ ਹੋ ਸਲੋ ਮੂਵਿੰਗ ਟ੍ਰੈਫਿਕ ਹੋਏਗਾ, ਪਰ ਤੁਹਾਨੂੰ ਘੁੰਮ ਫਿਰ ਕੇ ਜਾਣ ਦੀ ਜ਼ਰੂਰਤ ਨਹੀਂ ਹੋਏਗੀ। ਥੋੜਾ ਜਿਹਾ ਟਾਈਮ ਲੱਗੇਗਾ ਪਰ ਉੱਥੋਂ ਨਿਕਲਿਆ ਜਾ ਸਕੇਗਾ।
अगर रास्ता ये खुल जाता है, हमने इसके लिए बहुत प्रयास किए। हम अम्बाला पुलिस के एडिशनल एसपी साहब से 3 दिन से लगातार संपर्क में हैं और उनकी मेहनत से आज पहले वन वे ट्रैफिक कराया हमने दोनों तरफ का, और बाद में हमने मंत्री जी से भी संपर्क किया, हरियाणा के जो होम मिनिस्टर हैं उनसे, और उनके आदेश के अनुसार ही ये हाईवे जो है वो खोला जा रहा है। तो हम उनका धन्यवाद करते हैं कि लोगों की जो जितनी असुविधा हो रही थी उससे छुटकारा मिल जाएगा उनको।
ਤਾਂ ਕਾਬਿਲੇ ਗੌਰ ਹੈ ਕਿ ਸਥਾਨਕ ਲੋਕਾਂ ਦੇ ਵੱਲੋਂ ਵੀ ਮੰਗ ਚੁੱਕੀ ਜਾ ਰਹੀ ਸੀ, ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਨੇ ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਉਸ ਤੋਂ ਬਾਅਦ ਇਹ ਰਾਹ ਖੋਲ੍ਹ ਦਿੱਤਾ ਗਿਆ ਹੈ। ਖੈਰ, ਜਦੋਂ ਲੋਕਾਂ ਦੀ ਪਰੇਸ਼ਾਨੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬੈਰੀਕੇਡਸ ਨੂੰ ਹਟਾ ਦਿੱਤਾ ਜਾਵੇ ਜਾਂ ਮਸਲੇ ਨੂੰ ਸੁਲਝਾ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਇਹ ਰਾਹ ਤਾਂ ਖੁੱਲ ਗਿਆ, ਹੁਣ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਜੋ ਫਿਲਹਾਲ ਗੱਲਬਾਤ ਦਾ ਰਾਹ ਬੰਦ ਹੁੰਦਾ ਨਜ਼ਰ ਆ ਰਿਹਾ ਹੈ, ਉਹ ਕਦੋਂ ਖੁੱਲੇਗਾ ਉਸ ਤੇ ਵੀ ਨਜ਼ਰਾਂ ਰਹਿਣਗੀਆਂ। ਹੁਣ ਅੱਗੇ ਵਧਦੇ ਹਾਂ ਤੇ ਗੱਲ ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦੀ। ਵਿਧਾਨ ਸਭਾ ਦੇ ਵਿੱਚ ਸੋਮਵਾਰ ਦੀ ਕਾਰਵਾਈ ਸ਼ੁਰੂ ਹੋਈ ਤਾਂ ਮੁੱਖ ਮੰਤਰੀ ਨੇ ਸਪੀਕਰ ਨੂੰ ਇੱਕ ਤੋਹਫਾ ਦਿੱਤਾ।
ਜੇ ਇਹਨੂੰ ਐਡਰੈਸ ਕੀਤਾ ਜਾਵੇ।
ਤੇ ਸੀਐਮ ਮਾਨ ਦਾ ਇਹ ਤੋਹਫਾ ਸੀ ਇੱਕ ਜਿੰਦਰਾ, ਜਿਸ ਨੂੰ ਦੇਖ ਕੇ ਪਹਿਲਾਂ ਤਾਂ ਸਪੀਕਰ ਵੀ ਹੈਰਾਨ ਰਹਿ ਗਏ, ਪਰ ਮੁੱਖ ਮੰਤਰੀ ਨੇ ਇਸ ਦਾ ਮਤਲਬ ਜਦੋਂ ਦੱਸਿਆ ਤਾਂ ਹੰਗਾਮਾ ਹੋ ਗਿਆ।
ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ, ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪਕਸ਼ ਇੱਥੇ ਬੈਠਾ ਰਹੇ ਤੇ ਸੁਣੇ।
ਸੀਐਮ ਦੇ ਇਸ ਬਿਆਨ ਦੇ ਉੱਤੇ ਵਿਰੋਧੀ ਭੜਕ ਗਏ, ਹੰਗਾਮੇ ਦੀ ਸ਼ੁਰੂਆਤ ਹੋ ਗਈ। ਸਪੀਕਰ ਨੇ ਇਸ ਮਾਮਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਰੌਲਾ ਪੈਂਦਾ ਰਿਹਾ।
ਇਹ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ, ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ, ਬਿਲਕੁਲ ਬਹਿਣਾ ਚਾਹੀਦਾ।
ਸੀਐਮ ਨੇ ਫਿਰ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਲੁਧਿਆਣਾ ਚ ਰਵਨੀਤ ਬਿੱਟੂ ਜਿੰਦਰਾ ਲਗਾਉਣ ਤਾਂ ਉਹ ਸਹੀ ਅਤੇ ਅਸੀਂ ਇੱਥੇ ਗਲਤ ਕਿਵੇਂ?
ਬਿੱਟੂ ਹੋਰੀ ਮਿਊਨਿਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ, ਉਹ ਤਾਲਾ ਠੀਕ ਹੈ।
ਰੌਲੇ ਦੇ ਵਿਚਾਲੇ ਕਾਂਗਰਸ ਦੇ ਵਿਧਾਇਕਾਂ ਦੀ ਨਾਅਰੇਬਾਜ਼ੀ ਜਾਰੀ ਰਹੀ ਹੈ ਅਤੇ ਇਸ ਨਾਅਰੇਬਾਜ਼ੀ 'ਚ ਸਰਕਾਰ ਤੋਂ ਲੈ ਕੇ ਸਪੀਕਰ ਤੱਕ ਦਾ ਵਿਰੋਧ ਕਾਂਗਰਸ ਕਰਦੀ ਰਹੀ। ਖੈਰ, ਜਦੋਂ ਵਿਧਾਨ ਸਭਾ ਦੇ ਅੰਦਰ ਲੋਕਾਂ ਦੇ ਮੁੱਦੇ ਜਿੱਥੇ ਹੱਲ ਹੋਣੇ ਚਾਹੀਦੇ ਨੇ, ਉੱਥੇ ਤਾਲੇ ਨੂੰ ਲੈ ਕੇ ਤਕਰਾਰ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਸੀਂ ਅਗਲੀ ਖਬਰ ਦਾ ਰੁਖ ਕਰਾਂਗੇ, ਪਰ ਉਸ ਤੋਂ ਪਹਿਲਾਂ ਰੁਖ ਕਰਾਂਗੇ ਅੱਜ ਦੇ ਸਵਾਲ ਦਾ। ਤਾਲੇ ਦੇ ਨਾਲ ਹੀ ਜੁੜਿਆ ਹੋਇਆ ਅੱਜ ਦਾ ਅਸੀਂ ਸਵਾਲ ਪੁੱਛ ਰਹੇ ਹਾਂ। ਸਵਾਲ ਹੈ ਕਿ ਬਿਨਾਂ ਦਰਵਾਜ਼ੇ ਅਤੇ ਬਿਨਾਂ ਤਾਲੇ ਜਿੰਦੇ ਵਾਲਾ ਅਨੋਖਾ ਪਿੰਡ ਕਿਹੜੇ ਸੂਬੇ ਦੇ ਵਿੱਚ ਹੈ, ਕਿਹੜਾ ਪਿੰਡ ਆ ਉਹ? ਇਹ ਇੰਟਰਸਟਿੰਗ ਸਵਾਲ ਇਸ ਕਰਕੇ ਹੈ ਕਿਉਂਕਿ ਸੀਐਮ ਤਾਲਾ ਲੈ ਕੇ ਪਹੁੰਚੇ ਸੀ ਵਿਧਾਨ ਸਭਾ ਦੇ ਅੰਦਰ ਤੇ ਤਾਲੇ ਦੇ ਉੱਤੇ ਖੂਬ ਸਿਆਸਤ ਹੁੰਦੀ ਹੋਈ ਨਜ਼ਰ ਆਈ ਹੈ। ਇਸ ਕਰਕੇ ਅਸੀਂ ਅੱਜ ਇਹ ਸਵਾਲ ਪੁੱਛਿਆ, ਕਿਹੜੇ ਸੂਬੇ ਦੇ ਵਿੱਚ ਇਹ ਪਿੰਡ ਹੈ ਜਿੱਥੇ ਨਾ ਦਰਵਾਜ਼ਾ ਹੈ ਘਰ ਦੇ ਵਿੱਚ, ਨਾ ਕੋਈ ਤਾਲਾ ਹੈ, ਨਾ ਕੋਈ ਦਰਵਾਜ਼ਾ ਬੂਹਾ ਭੇੜਦਾ ਹੈ ਤੇ ਨਾ ਕੋਈ ਉਹਨਾਂ ਨੂੰ ਜੰਦਰੇ ਜੜਦਾ ਹੈ। ਇਹ ਕਿੱਥੇ ਹੈ ਪਿੰਡ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ, ਮਹਾਰਾਸ਼ਟਰ, ਕੇਰਲ, ਤਮਿਲਨਾਡੂ ਜਾਂ ਨਾਗਾਲੈਂਡ। ਸਹੀ ਜਵਾਬ ਕੀ ਹੈ, ਪਿੰਡ ਕਿਹੜਾ ਹੈ, ਕਿਹੜੇ ਸੂਬੇ ਦੇ ਵਿੱਚ ਹੈ, ਪੂਰੀ ਜਾਣਕਾਰੀ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ।
ਉਧਰ ਸੀਐਮ ਦੇ ਜਿੰਦਰੇ ਵਾਲੇ ਬਿਆਨ ਦੇ ਉੱਤੇ ਹੰਗਾਮਾ ਅਜੇ ਸ਼ੁਰੂ ਹੋਇਆ ਸੀ ਕਿ ਵਿਰੋਧੀ ਧਿਰ ਦੇ ਆਗੂ ਬਾਜਵਾ ਦੇ ਉੱਤੇ ਮੁੱਖ ਮੰਤਰੀ ਤਿੱਖਾ ਸ਼ਬਦੀ ਵਾਰ ਕਰਦੇ ਨਜ਼ਰ ਆਏ। ਤੇ ਮੁੱਖ ਮੰਤਰੀ ਨੇ ਸਪੀਕਰ ਨੂੰ ਅਪੀਲ ਕੀਤੀ ਕਿ ਇੱਕ ਹੋਰ ਜਿੰਦਰਾ ਦਿੰਦੇ ਨੇ, ਉਹ ਜਿੰਦਰਾ ਜ਼ੁਬਾਨ ਤੇ ਲਗਾ ਦਿੱਤਾ ਜਾਵੇ, ਕਿਉਂਕਿ ਜੋ ਇਹ ਕਿਸੇ ਹੋਰ ਨੂੰ ਬੋਲਣ ਨਹੀਂ ਦਿੰਦੇ।
ਇੱਕ ਹੋਰ ਦੇ ਦੇਣੇ ਨੇ, ਜੀਭ ਤੇ ਲਾ ਲਓ, ਬੋਲਣ ਹੀ ਦਿੰਦੇ ਕਿਸੇ ਨੂੰ।
ਸੀਐਮ ਨੇ ਬਾਜਵਾ ਤੇ ਤਿੱਖਾ ਤੰਜ ਕੱਸਦਿਆਂ ਕਿਹਾ ਕਿ ਸੀਐਮ ਬਣਨ ਦਾ ਸੁਪਨਾ ਜਨਤਾ ਨੇ ਤਾਂ ਪੂਰਾ ਨਹੀਂ ਹੋਣ ਦੇਣਾ, ਤੁਸੀਂ ਮੇਰੀ ਕੁਰਸੀ ਤੇ ਬਹਿ ਕੇ ਹੀ ਫੀਲਿੰਗ ਲੈ ਲਓ।
ਬਾਜਵਾ ਸਾਹਿਬ ਨੂੰ ਆਫਰ ਕਰਦਾ, ਅੱਧਾ ਘੰਟਾ ਇੱਥੇ ਬਹਿ ਜਾਓ ਮੇਰੇ ਨਾਲ। ਬਾਜਵਾ ਸਾਹਿਬ, ਅੱਧਾ ਘੰਟਾ ਬਹਿ ਕੇ ਫੀਲਿੰਗ ਲੈ ਲਓ, ਲੋਕਾਂ ਨੇ ਨਹੀਂ ਦੇਣੀ।
ਸੀਐਮ ਦੇ ਇਸ ਹਮਲਾਵਰ ਰੁਖ ਦਾ ਜਵਾਬ ਪ੍ਰਤਾਪ ਬਾਜਵਾ ਨੇ ਵਿਧਾਨ ਸਭਾ ਤੋਂ ਬਾਹਰ ਆ ਕੇ ਦਿੱਤਾ।
ਇੰਨਾ ਵੱਡਾ ਘਾਣ ਪਾਰਲੀਮੈਂਟਰੀ ਪ੍ਰੈਕਟਿਸਿਸ ਦਾ, ਪਾਰਲੀਮੈਂਟਰੀ ਸਿਸਟਮ ਦਾ।
ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਸੀਐਮ ਦੇ ਨਾਲ ਵਿਰੋਧੀ ਧਿਰ ਦੇ ਆਗੂ ਦੀ ਇਹ ਬਹਿਸ ਜੇ ਸ਼ੁਰੂ ਹੋਈ ਹੈ, ਜਿਸ ਦੇ ਜਾਰੀ ਰਹਿਣ ਦੇ ਆਉਣ ਵਾਲੇ ਦਿਨਾਂ 'ਚ ਪੂਰੇ ਆਸਾਰ ਨੇ। ਉਧਰ ਵਿਧਾਨ ਸਭਾ ਦੇ ਵਿੱਚ ਜਾਰੀ ਹੰਗਾਮੇ ਦੇ ਵਿਚਾਲੇ ਮੁੱਖ ਮੰਤਰੀ ਨੇ ਲੋਕ ਸਭਾ ਚੋਣਾਂ ਦੇ ਲਈ ਹੋਏ ਗੱਠਜੋੜ ਨੂੰ ਲੈ ਕੇ ਵੀ ਬਾਜਵਾ ਨੂੰ ਸਵਾਲ ਕੀਤਾ। ਅਤੇ ਮੁੱਖ ਮੰਤਰੀ ਨੇ ਤੰਜ ਕੱਸਿਆ ਕਿ ਕਾਂਗਰਸ ਹਾਈਕਮਾਨ ਬਾਜਵਾ ਦੀ ਸੁਣਦੀ ਹੀ ਨਹੀਂ ਅਤੇ ਜੇਕਰ ਸੁਣਦੀ ਹੈ ਤਾਂ ਬਾਜਵਾ ਲੋਕ ਸਭਾ ਚੋਣ ਲੜਨ।
ਇੱਥੇ ਕੋਈ ਨਹੀਂ ਪੁੱਛਦਾ, ਅੰਨ੍ਹਾ ਖੂਹ ਹੈ, ਇੱਥੇ ਲਾਸ਼ਾਂ ਨਹੀਂ ਆਉਂਦੀਆਂ, ਇਹਨਾਂ ਨੂੰ ਕੌਣ ਪੁੱਛਦਾ? ਇੱਥੇ ਦਿੱਲੀ ਵੜਨ ਨਹੀਂ ਦਿੰਦੇ ਇਹਨਾਂ ਨੂੰ।
ਪ੍ਰਤਾਪ ਬਾਜਵਾ ਨੇ ਬਾਹਰ ਆ ਕੇ ਦਾਅਵਾ ਕੀਤਾ ਕਿ ਉਹਨਾਂ ਨੂੰ ਚੈਲੰਜ ਕਬੂਲ ਹੈ ਅਤੇ ਜਿੱਥੋਂ ਮੁੱਖ ਮੰਤਰੀ ਲੋਕ ਸਭਾ ਦੀ ਚੋਣ ਲੜਨਗੇ, ਉੱਥੋਂ ਹੀ ਉਹ ਵੀ ਚੋਣਾਂ ਦੇ ਵਿੱਚ ਨਿੱਤਰਨਗੇ।
ਜਿੱਥੇ ਵੀ ਭਗਵੰਤ ਮਾਨ ਪਾਰਲੀਮੈਂਟ ਦੀ ਇਲੈਕਸ਼ਨ ਲੜੇਗਾ, ਜੇ ਉਹ ਲੜੇਗਾ ਤਾਂ ਮੈਂ ਉਹਦੇ ਖਿਲਾਫ ਲੜਾਂਗਾ, ਮੇਰੀ ਇਹ ਪੇਸ਼ਕਸ਼ ਹੈ।
ਪੰਜਾਬ ਵਿਧਾਨ ਸਭਾ ਦੇ ਵਿੱਚ ਵਜ਼ਾਰਤ ਅਤੇ ਵਿਰੋਧੀ ਧਿਰ ਦੇ ਆਗੂ ਇੱਕ ਦੂਜੇ ਨੂੰ ਲੋਕ ਸਭਾ ਚੋਣਾਂ ਦੇ ਲਈ ਚੈਲੰਜ ਕਰਨ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਵਿਧਾਨ ਸਭਾ ਦੇ ਅੰਦਰ ਵਿਰੋਧੀ ਧਿਰਾਂ ਦੇ ਹੰਗਾਮੇ ਦੇ ਵਿਚਾਲੇ ਮੁੱਖ ਮੰਤਰੀ ਨੇ ਰੋਡਵੇਜ਼ ਦੀਆਂ ਬੱਸਾਂ ਨੂੰ ਲੈ ਕੇ ਹੋਏ ਕਥਿਤ ਘੁਟਾਲੇ ਦੀ ਜਾਂਚ ਦਾ ਦਾਅਵਾ ਵੀ ਕਰ ਦਿੱਤਾ। ਅਤੇ ਸੀਐਮ ਨੇ ਕਿਹਾ ਕਿ ਰਾਜਸਥਾਨ ਤੋਂ ਬੱਸਾਂ ਬਣਵਾਉਣ ਦੇ ਮਾਮਲੇ ਦੀ ਜਾਂਚ ਕਰਵਾਵਾਂਗੇ। ਮੁੱਖ ਮੰਤਰੀ ਨੇ ਇਲਜ਼ਾਮ ਲਗਾਇਆ ਕਿ ਹਰੀਸ਼ ਚੌਧਰੀ ਦੇ ਕਹਿਣ ਦੇ ਉੱਤੇ ਰਾਜਸਥਾਨ ਤੋਂ ਪੰਜਾਬ ਦੀਆਂ ਬੱਸਾਂ ਨੂੰ ਬੋਡੀਆਂ ਲਗਵਾਈਆਂ ਗਈਆਂ।
ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬੋਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ, ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ, ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ, ਇਹ ਚੈੱਕ ਕੀਤਾ ਜਾਊਗਾ।
ਸੀਐਮ ਦੇ ਇਸ ਦਾਅਵੇ ਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਜਿਹੜੀ ਜਾਂਚ ਕਰਵਾਉਣੀ ਹੈ ਕਰਵਾ ਲੈਣ, ਉਹ ਡਰਨ ਵਾਲੇ ਨਹੀਂ।
ਮੈਨੂੰ ਕਿਸੇ ਤੋਂ ਕੋਈ ਕਲੀਨ ਚਿੱਟ ਨਹੀਂ ਚਾਹੀਦੀ। ਮੈਂ ਤੀਜੀ ਵਾਰੀ ਲਗਾਤਾਰ ਜਿੱਤ ਕੇ ਆਇਆ ਹਾਂ। ਮੈਨੂੰ ਮੇਰੇ ਲੋਕਾਂ ਨੇ ਕਲੀਨ ਚਿੱਟ ਦਿੱਤੀ ਵੀ ਹੈ। ਨਾ ਕਦੇ ਪਹਿਲਾਂ ਡਰੇ, ਨਾ ਹੁਣ ਡਰਦੇ। ਨਾ ਕਦੇ ਪਹਿਲਾਂ ਇਨਕੁਆਰੀ ਨੂੰ ਕਿਹਾ ਵੀ ਨਾ ਕਰੋ, ਨਾ ਹੁਣ ਕਿਹਾ। ਮੁੱਖ ਮੰਤਰੀ ਸਾਹਿਬ ਦੀ ਜਦੋਂ ਮਨ ਮਰਜ਼ੀ ਆਵੇ, ਉਹ ਜੋ ਕਰਨਾ ਚਾਹਣ ਉਹ ਕਰ ਸਕਦੇ ਹੈ।
ਮੁੱਖ ਮੰਤਰੀ ਦਾ ਬੱਸਾਂ ਦੀ ਬਾਡੀ ਦੀ ਜਾਂਚ ਦਾ ਦਾਅਵਾ ਸੂਬੇ ਦੀ ਸਿਆਸਤ ਨੂੰ ਆਉਂਦੇ ਦਿਨਾਂ 'ਚ ਹੋਰ ਭਖਾ ਸਕਦਾ ਹੈ। ਖੈਰ, ਜਦੋਂ ਅੰਦਰ ਪੁਰਾਣੀ ਸਰਕਾਰ ਦੇ ਸਮੇਂ ਲਏ ਗਏ ਕਿਸੇ ਫੈਸਲੇ ਨੂੰ ਲੈ ਕੇ ਤਕਰਾਰ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਪਰ ਇਸ ਸਭ ਦੇ ਵਿਚਾਲੇ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਦੇ ਬਿਆਨ ਦੇ ਉੱਤੇ ਕਾਂਗਰਸ ਦੇ ਐਮਐਲਏ ਭਾਵੁਕ ਹੋ ਗਏ।
ਹੋਰ ਕੁਝ ਨਹੀਂ ਕਹਿਣਾ ਚਾਹੁੰਦਾ।
ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਾਂਗਰਸ ਦੇ ਵਿਧਾਇਕ ਸੁਖਵਿੰਦਰ ਕੋਟਲੀ ਰੋ ਪਏ ਅਤੇ ਕਿਹਾ ਕਿ ਸਦਨ ਦੇ ਵਿੱਚ ਉਹਨਾਂ ਦਾ ਬਹੁਤ ਅਪਮਾਨ ਹੋਇਆ ਹੈ।
ਤੁਸੀਂ ਗਰੀਬਾਂ ਦਾ ਅੱਜ ਬਹੁਤ ਵੱਡਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ। ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹਦਾ ਬਦਲਾ ਪੰਜਾਬ ਦੇ ਲੋਕ ਲੈਣਗੇ, ਪੰਜਾਬ ਦੇ ਦਲਿਤ ਲੈਣਗੇ।
ਵਿਧਾਇਕ ਦੇ ਇਲਜ਼ਾਮਾਂ ਤੇ ਖਜ਼ਾਨਾ ਮੰਤਰੀ ਨੇ ਕਿਹਾ ਕਿ ਸਦਨ ਦੇ ਵਿੱਚ ਕਿਸੇ ਦਾ ਕੋਈ ਅਪਮਾਨ ਨਹੀਂ ਹੋਇਆ।
ਉਸ ਸਮੇਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਤਾਂ ਮਾਨਯੋਗ, ਮੇਰੇ ਸਾਹਮਣੇ ਹੱਥ ਬੰਨ੍ਹ ਕੇ ਕਿਹਾ ਕਿ ਮੈਂ ਤਾਂ ਮਾਨਯੋਗ ਸੀਐਮ ਸਾਹਿਬ ਦਾ ਧੰਨਵਾਦ ਕਰਨਾ, ਔਰ ਉਸ ਤੋਂ ਬਾਅਦ ਕੋਈ ਨਾ ਕੋਈ ਟਵਿਸਟ ਦੇ ਕੇ ਡਰਾਮੇਬਾਜ਼ੀ ਹੋ ਰਹੀ।
ਬਜਟ ਇਜਲਾਸ ਦੇ ਦੂਜੇ ਦਿਨ ਕਈ ਮੁੱਦਿਆਂ ਦੇ ਉੱਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਮੈਂਬਰਾਂ ਦੇ ਵਿਚਾਲੇ ਬਹਿਸਬਾਜ਼ੀ ਦੇਖਣ ਨੂੰ ਮਿਲੀ। ਹੁਣ ਅੰਦਰ ਕੀ ਟਿੱਪਣੀਆਂ ਹੋਈਆਂ ਜਿਸ ਨੂੰ ਲੈ ਕੇ ਆਹਤ ਹੋਏ ਨਜ਼ਰ ਆਏ ਕਾਂਗਰਸ ਦੇ ਵਿਧਾਇਕ, ਇਹ ਵੀ ਇੱਕ ਵੱਡਾ ਸਵਾਲ ਜ਼ਰੂਰ ਹੈ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂ ਦਾਅਵਾ ਕਰ ਰਹੇ ਨੇ ਕਿ ਕੋਈ ਅਪਮਾਨ ਨਹੀਂ ਹੋਇਆ। ਉਧਰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਬਾਹਰ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵਰਕਰਾਂ ਦੇ ਨਾਲ ਧਰਨਾ ਲਗਾ ਦਿੱਤਾ। ਵਰਕਰਾਂ ਨੇ ਵਿਧਾਨ ਸਭਾ ਨੂੰ ਜਾਣ ਵਾਲੇ ਰਾਹ ਨੂੰ ਘੇਰ ਲਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਸੁਨੀਲ ਜਾਖੜ ਨੇ ਕਿਹਾ ਕਿ ਸਪੀਕਰ ਨੇ ਉਹਨਾਂ ਨੂੰ ਮਿਲਣ ਦੇ ਲਈ ਟਾਈਮ ਦਿੱਤਾ ਸੀ, ਇਸ ਦੇ ਬਾਵਜੂਦ ਉਹਨਾਂ ਨੂੰ ਰੋਕ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੈਂ ਕਿਸਾਨਾਂ ਦੇ ਨਾਲ ਹਾਂ, ਬੀਜੇਪੀ ਵੀ ਛੱਡ ਦੇਵਾਂਗਾ, ਪਰ ਪਹਿਲਾਂ ਪੰਜਾਬ ਸਰਕਾਰ 23 ਫਸਲਾਂ ਤੇ ਐਮਐਸਪੀ ਨੂੰ ਲੈ ਕੇ ਆਪਣਾ ਰੁਖ ਦੱਸੇ।
ਜੇ 23 ਫਸਲਾਂ ਦੀ ਗਰੰਟੀ ਦੇ ਨਾਲ ਪੰਜਾਬ ਦੇ ਕਿਸਾਨ ਦੀ ਸਮੱਸਿਆ ਹੱਲ ਹੁੰਦੀ ਹੈ ਤਾਂ ਅੱਜ ਦੱਸ ਦੇਣ। ਜੇ ਅੱਜ ਜਿਹੜੇ ਭਗਵੰਤ ਮਾਨ ਜੀ ਦੱਸ ਦੇਣ।
ਉਧਰ ਧਰਨੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਕਿਹਾ ਕਿ ਬੀਜੇਪੀ ਨੂੰ ਵਿਧਾਨ ਸਭਾ ਦੇ ਬਾਹਰ ਨਹੀਂ ਬਲਕਿ ਕੇਂਦਰ ਸਰਕਾਰ ਦੇ ਖਿਲਾਫ ਦਿੱਲੀ 'ਚ ਜਾ ਕੇ ਧਰਨਾ ਲਗਾਉਣਾ ਚਾਹੀਦਾ ਹੈ।
ਚਾਹੀਦਾ ਸੀਗਾ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਦੇ, ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੂੰ ਮਿਲਦੇ, ਅਮਿਤ ਸ਼ਾਹ ਜੀ ਨੂੰ ਮਿਲਦੇ, ਦਿੱਲੀ 'ਚ ਜਾ ਕੇ ਧਰਨਾ ਲਾਉਂਦੇ।
ਉਧਰ ਵਿਰੋਧੀ ਧਿਰ ਦੇ ਹੰਗਾਮੇ ਅਤੇ ਬੀਜੇਪੀ ਦੇ ਧਰਨੇ ਦੇ ਵਿਚਾਲੇ ਵਿਧਾਨ ਸਭਾ ਦੀ ਕਾਰਵਾਈ ਜਾਰੀ ਰਹੀ ਤੇ ਹੰਗਾਮਾ ਜ਼ਬਰਦਸਤ ਹੁੰਦਾ ਨਜ਼ਰ ਆਇਆ। ਖੈਰ, ਜਦੋਂ ਸਦਨ ਦੇ ਅੰਦਰ ਵੀ ਖੂਬ ਹੰਗਾਮਾ ਹੋਵੇ ਤੇ ਸਦਨ ਦੇ ਬਾਹਰ ਵੀ ਬਵਾਲ ਹੋਵੇ, ਫਿਰ ਫਰਕ ਤਾਂ ਪੈਂਦਾ।